ਸਤਿ ਸ਼੍ਰੀ ਅਕਾਲ ਜੀ। ਮੈਂ ਕੋਮਲ ਮਿੱਤਲ, Deputy Commissioner cum District Electoral Officer and Returning Officer, Hoshiarpur। ਮੈਂ ਇੱਕ ਵਾਰੀ ਫੇਰ ਹੁਸ਼ਿਆਰਪੁਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਸਾਰੇ ਹੀ ਵੋਟਰਸ ਨੂੰ ਇੱਕ ਵਾਰੀ ਫੇਰ ਅਪੀਲ ਕਰਦੀ ਹਾਂ ਕਿ ਆਉਣ ਵਾਲੀ ਇੱਕ ਜੂਨ ਨੂੰ ਅਸੀਂ ਆਪਣੀ ਵੋਟ ਜ਼ਰੂਰ ਪਾਈਏ। ਹੁਸ਼ਿਆਰਪੁਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿੱਚ ਕੁੱਲ ਉੱਨੀ ਸੌ ਤਰੇਹਠ ਪੋਲਿੰਗ ਸਟੇਸ਼ਨਸ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਸੋਲਾਂ ਲੱਖ ਇੱਕ ਹਜ਼ਾਰ ਛਿਆਸੀ ਵੋਟਰਸ ਦਰਜ ਨੇ। ਇਹਨਾਂ ਅ, ਉੱਨੀ ਸੌ ਤਰੇਹਠ ਬੂਥਾਂ ਵਿੱਚੋਂ ਅਸੀਂ ਹਰ ਹਲਕੇ ਦੇ ਵਿੱਚ ਦਸ ਮਾਡਲ ਪੋਲਿੰਗ ਸਟੇਸ਼ਨਸ ਬਣਾ ਰਹੇ ਹਾਂ। ਹਰ ਹਲਕੇ ਦੇ ਵਿੱਚ ਇੱਕ ਪਿੰਕ ਬੂਥ, ਇੱਕ ਗ੍ਰੀਨ ਬੂਥ ਤੇ ਇੱਕ ਯੰਗ ਬੂਥ ਵੀ ਬਣਾ ਰਹੇ ਹਾਂ। ਇਸ ਦੇ ਨਾਲ ਨਾਲ ਸ਼ਹਿਰ ਦੇ ਵਿੱਚ ਇੱਕ P W D booth ਵੀ ਬਣੇਗਾ। ਸਾਡੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਵੱਲੋਂ ਆਉਣ ਵਾਲੀ ਚੋਣਾਂ ਦੇ ਲਈ ਮੁਕੰਮਲ ਤਿਆਰੀਆਂ ਕਰ ਲਈਆਂ ਗਈਆਂ ਨੇ। ਲਗਭਗ ਪਿਛਲੇ ਛੇ ਮਹੀਨੇ ਤੋਂ ਇਹ ਤਿਆਰੀਆਂ ਚੱਲ ਰਹੀਆਂ ਨੇ, ਪਰ ਹੁਣ ਇੱਕ ਜੂਨ ਨੂੰ ਸਾਡੀ ਅਹ, ਸਾਡਾ ਅੰਤਿਮ ਪਲ ਹੈ, ਜਦੋਂ ਅਸੀਂ ਦੇਖਾਂਗੇ ਕਿ ਸਾਡੇ ਕਿੰਨੇ ਵੋਟਰਸ ਆ ਕੇ ਆਪਣੀ ਵੋਟ ਪਾਉਂਦੇ ਹੈ ਤੇ ਲੋਕਤੰਤਰ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੈ। ਮੈਂ ਸਾਰੇ ਹੀ ਵੋਟਰਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਹੁਸ਼ਿਆਰਪੁਰ ਹਲਕੇ ਦੇ ਵਿੱਚ ਸਾਰੀ ਤਿਆਰੀਆਂ ਕਰ ਲਈ ਗਈਆਂ ਨੇ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਅਸੀਂ ਆਪਣੀ ਵੋਟ ਪਾ ਸਕਦੇ ਹਾਂ। ਅੱਜ ਸ਼ਾਮੀ ਛੇ ਵਜੇ ਤੋਂ ਲੈ ਕੇ ਪੋਲੀਟੀਕਲ ਪਾਰਟੀਆਂ ਵੱਲੋਂ ਜਾਂ ਉਹਨਾਂ ਦੇ ਕੈਂਡੀਡੇਟਸ ਜਾਂ ਨੁਮਾਇੰਦਿਆਂ ਵੱਲੋਂ ਪ੍ਰਚਾਰ ਬੰਦ ਹੋ ਚੁੱਕਿਆ ਹੈ। ਹੁਣ ਇਸ ਤੋਂ ਬਾਅਦ ਕੈਂਡੀਡੇਟ ਜਾਂ ਉਸ ਦਾ ਕੋਈ ਵੀ ਨੁਮਾਇੰਦਾ ਕੇਵਲ ਡੋਰ ਟੂ ਡੋਰ ਜਾ ਕੇ ਆਪਣੀ ਕੈਂਪੇਨਿੰਗ ਕਰ ਸਕਦਾ ਹੈ, ਪਰ ਕਿਸੇ ਵੀ ਤਰ੍ਹਾਂ ਦੀ ਵੱਡੀ ਰੈਲੀ, ਰੋਡ ਸ਼ੋਜ਼ ਜਾਂ ਪਬਲਿਕ ਮੀਟਿੰਗਸ ਦੇ ਉੱਤੇ ਪੂਰੀ ਤਰ੍ਹਾਂ ਦੀ ਰੋਕ ਰਹੇਗੀ। ਇਸ ਦੇ ਨਾਲ ਨਾਲ ਓਪੀਨੀਅਨ ਤੇ ਐਗਜ਼ਿਟ ਪੋਲਸ ਦੇ ਉੱਤੇ ਵੀ ਰੋਕ ਰਹੇਗੀ। ਇਸ ਤੋਂ ਇਲਾਵਾ ਸਾਡੀ ਫਲਾਈਂਗ ਸਕੁਐਡ ਟੀਮਸ ਤੇ ਵੀਡੀਓ ਸਰਵੇਲੈਂਸ ਟੀਮਸ ਦੀ ਬਹੁਤ ਜ਼ਿਆਦਾ ਸਰਵੇਲੈਂਸ ਵੱਧ ਜਾਏਗੀ। ਅਸੀਂ ਹਰ ਕੈਂਡੀਡੇਟ ਦੀ ਹਰ ਐਕਟੀਵਿਟੀ ਦੇ ਉੱਤੇ ਨਜ਼ਰ ਰੱਖਾਂਗੇ ਕਿ ਕਿਸੇ ਦੇ ਵੀ ਵੱਲੋਂ ਮਾਡਲ ਕੋਡ ਆਫ ਕੰਡਕਟ ਦੀ ਕਿਸੇ ਵੀ ਤਰ੍ਹਾਂ ਦੀ ਵਾਇਓਲੇਸ਼ਨਸ ਨਹੀਂ ਕੀਤੀ ਜਾ ਰਹੀ। ਮੈਂ ਇੱਕ ਵਾਰੀ ਫੇਰ ਹੁਸ਼ਿਆਰਪੁਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਸਾਰੇ ਹੀ ਵੋਟਰਸ ਨੂੰ ਬੇਨਤੀ ਕਰਦੀ ਹਾਂ ਕਿ ਆਉਣ ਵਾਲੀ ਇੱਕ ਜੂਨ ਨੂੰ ਆਪਣੀ ਵੋਟ ਜ਼ਰੂਰ ਪਾਓ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਇਹ VOTING ਦਾ ਸਮਾਂ ਹੈ। Thank you very much.